ਅਸੀਂ ਸਾਰਿਆਂ ਨੇ ਮਿਲ ਕੇ ਸਟ੍ਰੈਟਜੀ ਬਣਾਈ ਹੈ ਕਿ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਇੱਕ ਬਹੁਤ ਹੀ ਜਿਹੜੀ ਕਿ ਲੋਕਾਂ ਵਾਸਤੇ ਵਰਦਾਨ ਹੈ। ਸਿਹਤ ਕ੍ਰਾਂਤੀ ਦਾ ਸਭ ਤੋਂ ਵੱਡਾ ਜਿਹੜਾ ਸਟੈਪ ਲਿਆ ਉਹਨਾਂ ਨੇ, ਪਹਿਲਾਂ ਆਮ ਆਦਮੀ ਕਲੀਨਿਕ ਬਣਾਏ, ਯੋਗਾ ਸ਼ੁਰੂ ਕੀਤਾ, ਜਿਹੜੇ ਸੈਕੰਡਰੀ ਕੇਅਰ ਦੇ ਹਸਪਤਾਲ ਸੀਗੇ, ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ 'ਚ, ਉਹਨਾਂ 'ਚ ਜਿਹੜੀਆਂ ਸਾਰੀਆਂ ਦਵਾਈਆਂ ਦੀ ਅਵੇਲੇਬਿਲਟੀ ਕੀਤੀ। ਬਟ ਜਿਹੜਾ ਇਹ ਯੂਨੀਵਰਸਲ ਹੈਲਥ ਕੇਅਰ ਹੈ, ਇਹ ਪੂਰੇ ਦੇਸ਼ ਵਿੱਚ, ਦੁਨੀਆ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਜਿਹੜਾ ਸਾਰਾ ਸਟੇਟ ਗਵਰਨਮੈਂਟ ਨੇ ਖਰਚਾ ਕਰਨਾ ਔਰ ਕਾਰਡ ਤੋਂ ਬਣਾਉਣ ਤੋਂ ਲੈ ਕੇ ਅਖੀਰ ਤੱਕ, ਜਦੋਂ ਤੱਕ ਮਰੀਜ਼ ਨੂੰ ਛੁੱਟੀ ਨਹੀਂ ਹੋ ਜਾਂਦੀ, ਸਾਰਾ ਬਿਲਕੁਲ ਮਤਲਬ ਇੱਕ ਰੁਪਈਆ ਵੀ ਨਹੀਂ ਕਿਤੇ ਦੇਣਾ, ਸਾਰਾ ਜਿਹੜਾ ਹੈਗਾ ਇਹ ਨਿਸ਼ੁਲਕ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ patiala ਜ਼ਿਲ੍ਹਾ ਦੀ ਜਿਹੜੀ ਸਾਡੀ ਡਿਸਟ੍ਰਿਕਟ ਦੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਕੀਤੀ ਆ, ਜਿਹਦੇ 'ਚ ਮੇਰੇ ਸਹਿਯੋਗੀ ਐਮ ਐਲ ਏ ਅਜੀਤਪਾਲ ਸਿੰਘ ਕੋਹਲੀ ਜੀ, ਨੀਨਾ ਮਿੱਤਲ ਜੀ, ਚੇਤਨ ਸਿੰਘ ਜੋੜਾ ਮਾਜਰਾ ਜੀ, ਕੁਲਵੰਤ ਬਾਜੀਗਰ ਜੀ ਔਰ ਗੁਰਲਾਲ ਜੀ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਹੈ, ਸਾਡੇ ਏਡੀਸੀ ਸਾਹਿਬ ਹੈਗੇ ਆ, ਨਾਲ ਸਿਵਲ ਸਰਜਨ ਹੈ ਜੀ, ਨਾਲ ਸਾਡੇ ਆਪਣੇ ਏਡੀਸੀ ਯੂਡੀ ਹੈ ਔਰ ਸਾਰੇ ਸਾਰੇ ਅਫਸਰ ਹੈ। ਔਰ ਇਹਦੇ ਵਿੱਚ ਕਾਮਨ ਸਰਵਿਸ ਸੈਂਟਰ ਤੋਂ ਔਰ ਇਹਦੇ ਨਾਲ ਜਿਹੜੇ ਸੁਵਿਧਾ ਸੈਂਟਰ ਤੋਂ ਜਿੰਨੇ ਵੀ ਸਾਡੇ ਸੀਨੀਅਰ ਮੈਡੀਕਲ ਅਫਸਰ ਹੈ, ਅਸੀਂ ਸਾਰਿਆਂ ਨੇ ਮਿਲ ਕੇ ਸਟ੍ਰੈਟਜੀ ਬਣਾਈ ਹੈ ਕਿ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਇੱਕ ਬਹੁਤ ਹੀ ਜਿਹੜੀ ਕਿ ਲੋਕਾਂ ਵਾਸਤੇ ਵਰਦਾਨ ਹੈ, ਔਰ ਇਹਦੇ ਨਾਲ ਨਾਲ ਸਾਡੇ ਜੋ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਸਿਹਤ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ ਤੋਂ, ਮੈਨੂੰ ਲੱਗਦਾ ਕਿ ਜਿਹੜਾ ਸਿਹਤ ਕ੍ਰਾਂਤੀ ਦਾ ਸਭ ਤੋਂ ਵੱਡਾ ਜਿਹੜਾ ਸਟੈਪ ਲਿਆ ਉਹਨਾਂ ਨੇ, ਪਹਿਲਾਂ ਆਮ ਆਦਮੀ ਕਲੀਨਿਕ ਬਣਾਏ, ਯੋਗਾ ਸ਼ੁਰੂ ਕੀਤਾ, ਜਿਹੜੇ ਸੈਕੰਡਰੀ ਕੇਅਰ ਦੇ ਹਸਪਤਾਲ ਸੀਗੇ, ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ 'ਚ, ਉਹਨਾਂ 'ਚ ਜਿਹੜੀਆਂ ਸਾਰੀਆਂ ਦਵਾਈਆਂ ਦੀ ਅਵੇਲੇਬਿਲਟੀ ਕੀਤੀ। ਬਟ ਜਿਹੜਾ ਇਹ ਯੂਨੀਵਰਸਲ ਹੈਲਥ ਕੇਅਰ ਹੈ, ਇਹ ਪੂਰੇ ਦੇਸ਼ ਵਿੱਚ, ਦੁਨੀਆ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਜਿਹੜਾ ਸਾਰਾ ਸਟੇਟ ਗਵਰਨਮੈਂਟ ਨੇ ਖਰਚਾ ਕਰਨਾ ਔਰ ਕਾਰਡ ਤੋਂ ਬਣਾਉਣ ਤੋਂ ਲੈ ਕੇ ਅਖੀਰ ਤੱਕ, ਜਦੋਂ ਤੱਕ ਮਰੀਜ਼ ਨੂੰ ਛੁੱਟੀ ਨਹੀਂ ਹੋ ਜਾਂਦੀ, ਸਾਰਾ ਬਿਲਕੁਲ ਮਤਲਬ ਇੱਕ ਰੁਪਈਆ ਵੀ ਨਹੀਂ ਕਿਤੇ ਦੇਣਾ, ਸਾਰਾ ਜਿਹੜਾ ਹੈਗਾ ਇਹ ਨਿਸ਼ੁਲਕ ਹੈ। ਇਹ ਲੋਕਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਦਸ ਲੱਖ ਦਾ ਕਵਰ ਹੈ, ਜਿਹੜੀਆਂ ਗਲਤ ਜਿਹੜੇ ਜਿੰਨੇ ਵੀ ਭਰਮ ਫੈਲਾਏ ਜਾ ਰਹੇ ਆ ਵੀ ਇੱਕ ਲੱਖ ਦਾ ਜੀ, ਚਾਲੀ ਹਜ਼ਾਰ ਦਾ, ਉਹ ਪੈਕੇਜ ਕੁਛ ਵੀ ਹੋ ਸਕਦਾ, ਲੇਕਿਨ ਹਰ ਇੱਕ ਪਰਿਵਾਰ ਨੂੰ ਦਸ ਲੱਖ ਰੁਪਏ ਦਾ, ਜੇ ਸਪੋਜ਼ ਉਹਨਾਂ ਨੇ ਇੱਕ ਵਾਰੀ ਦਸ ਲੱਖ ਦਾ ਇਲਾਜ ਕਰਾ ਲਿਆ, ਅਗਲੇ ਸਾਲ ਫਿਰ ਦਸ ਲੱਖ ਪੈ ਜਾਣਾ ਜੀ। ਸੋ ਇੱਕ ਤਾਂ ਗੱਲ ਇਹ ਹੈਗੀ ਆ ਜੀ। ਦੂਜੀ ਗੱਲ ਜਿਹੜੀ ਮੈਂ ਬੇਨਤੀ ਕਰਨਾ ਚਾਹੁੰਦਾ, ਉਹ ਮੈਂ ਨੌਜਵਾਨ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਪੜ੍ਹੇ ਲਿਖੇ ਆ ਉਹਨਾਂ ਕੋਲੇ ਵੀ ਬਹੁਤ ਅੱਛੀ ਓਪਰਚੁਨਿਟੀ ਆ, ਕਿਉਂਕਿ ਹੈਲਥ ਸੈਕਟਰ ਦੇ ਵਿੱਚ ਸਾਡੇ ਪੱਚੀ ਹਜ਼ਾਰ ਤਾਂ ਜਿਹੜੇ ਢਾਈ ਸੌ ਜਿਹੜੇ ਹੈਗੇ, ਦੋ ਹਜ਼ਾਰ ਪੰਜ ਸੌ ਜਿਹੜੇ ਹੈਗੇ ਆ, ਉਹ ਪਿੰਡ ਕਲੀਨਿਕ ਬਣਨੇ ਆ। ਔਰ ਇਹਦੇ ਵਿੱਚ ਜਿਹੜੇ ਹੈਗੇ ਆ, ਇਸ ਤੋਂ ਬਾਅਦ ਅਸੀਂ ਸਿਹਤ ਮਿੱਤਰਾਸ ਬਣਾਉਣੇ ਆ। ਪਹਿਲਾਂ ਰਜਿਸਟ੍ਰੇਸ਼ਨ ਦੇ ਵਿੱਚ ਜਿਹੜੇ ਬੱਚੇ ਕੋਲੇ ਕੰਪਿਊਟਰ ਆ, ਔਰ ਮੈਂ ਬੱਚਿਆਂ ਨੂੰ ਕਹਿੰਦਾ ਵੀ ਗੋਲੀਆਂ ਵੀ ਛੱਡੋ ਔਰ ਬੰਦੂਕਾਂ ਵੀ ਛੱਡੋ, ਲੈਪਟਾਪ ਚੱਕ ਲਓ, ਔਰ ਜਿਹੜਾ ਤੁਹਾਡਾ ਚੁਣਿਆ ਹੋਇਆ ਪ੍ਰਤੀਨਿਧੀ ਹੈ, ਸਾਡਾ ਐਮ ਐਲ ਏ ਆ, ਯੂਥ ਕੋਆਰਡੀਨੇਟਰ ਹੈ, ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕੰਟੈਕਟ ਕਰ ਲਓ ਵੀ ਮੈਂ ਕੰਮ ਕਰਨਾ ਚਾਹੁੰਦਾ, ਮੈਂ ਬ੍ਰਾਂਡ ਐਂਬੈਸਡਰ ਬਣਨਾ ਚਾਹੁੰਦਾ, ਤੇ ਉਹ ਸਾਡੇ ਕੋਲ ਲੈ ਕੇ ਆ ਜਾਓ। ਤੁਸੀਂ ਹਰ ਰੋਜ਼ ਪੰਜਾਹ ਸੱਠ ਬੰਦਿਆਂ ਦੀ ਰਜਿਸਟ੍ਰੇਸ਼ਨ ਕਰਨੀ ਹੈ ਤੇ ਤੁਸੀਂ ਅੱਠ ਸੌ ਰੁਪਈਆ ਰੋਜ਼ ਦਾ ਕਮਾ ਸਕਦੇ ਆ। ਸਟੂਡੈਂਟ ਪਾਰਟ ਟਾਈਮ ਕੰਮ ਕਰ ਸਕਦੇ ਆ, ਜਿਹੜੀਆਂ ਹਾਊਸ ਵਾਈਫ ਹੈ ਉਹ ਵੀ ਕੰਮ ਕਰ ਸਕਦੀਆਂ। ਆਪਣੇ ਘਰੋਂ ਬੈਠ ਕੇ ਲੋਕਾਂ ਦੇ ਕਾਰਡ ਬਣਾ ਕੇ, ਆਪਣੀ ਗਲੇ ਆਪਣੀ ਗਲੀ ਔਰ ਮੁਹੱਲੇ ਦੇ ਵਿੱਚ ਕਾਰਡ ਬਣਾ ਕੇ ਉਹ ਪੈਸੇ ਵੀ ਕਮਾ ਸਕਦੀਆਂ। ਵਰਕ ਫਰੋਮ ਹੋਮ, ਸਾਡੇ ਸੈਂਟਰ ਦੇ ਨਾਲ ਅਟੈਚ ਹੋ ਜਾਓ, ਸਾਡੇ ਜਿਹੜੇ ਲੋਕਲ ਚੁਣੇ ਹੋਏ ਪ੍ਰਤੀਨਿਧੀ ਉਹਨਾਂ ਨੂੰ ਕੰਟੈਕਟ ਕਰੋ। ਔਰ ਇਸੇ ਤਰ੍ਹਾਂ ਜਿਹੜੇ ਹੋਰ ਵੀ ਜਿਹੜੇ ਕੋਈ, ਮੈਂ ਕਹਿੰਦਾ ਜੇ ਕੋਈ ਵਲੰਟੀਅਰ ਕਰਨਾ ਚਾਹੁੰਦਾ, ਕੋਈ ਟੀਚਰ, ਕੋਈ ਕੰਪਿਊਟਰ ਵਾਲਾ ਟ੍ਰੇਨਡ ਬੰਦਾ, ਉਹ ਵੀਕਐਂਡ ਤੇ ਕੰਮ ਵੀ ਕਰ ਸਕਦਾ, ਚਾਰ ਪੈਸੇ ਵੀ ਕਮਾ ਸਕਦਾ ਤੇ ਕਿਸੇ ਦਾ ਭਲਾ ਵੀ, ਮਤਲਬ ਕਾਰਡ ਬਣਾਉਣ ਦੇ ਵਿੱਚ ਸਾਡੀ ਮਦਦ ਵੀ ਕਰ ਸਕਦਾ। ਸੋ ਇਹਨੂੰ ਕਹਿੰਦੇ ਆ ਨਾਲੇ ਪੁੰਨ ਤੇ ਨਾਲੇ ਫਲੀਆਂ। ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ, ਬ੍ਰਾਂਡ ਐਂਬੈਸਡਰ ਬਣੋ ਔਰ ਜਿਹੜੇ ਬੱਚੇ ਵਧੀਆ ਕੰਮ ਕਰਨਗੇ, ਅਸੀਂ ਸਾਡੇ ਜਿੰਨੇ ਵੀ, ਚਾਹੇ ਉਹ ਡਾਟਾ ਐਂਟਰੀ ਆਪਰੇਟਰ ਦੀ ਜੌਬ ਹੋਵੇ ਜਾਂ ਇਹਦੇ ਵਿੱਚ ਜਿਹੜੀਆਂ ਜੌਬਸ ਕ੍ਰੀਏਟ ਹੋਣਗੀਆਂ, ਜਿਹੜੀਆਂ ਪਿੰਡ ਕਲੀਨਿਕ ਵਿੱਚ ਜੌਬਸ ਕ੍ਰੀਏਟ ਹੋਣਗੀਆਂ, ਅਸੀਂ ਉਹਨਾਂ ਨੂੰ ਪ੍ਰੈਫਰੈਂਸ ਦੇਵਾਂਗੇ, ਔਰ ਕਿਉਂਕਿ ਸਾਨੂੰ ਕੰਪਿਊਟਰ ਟ੍ਰੇਨਡ ਬੱਚੇ ਚਾਹੀਦੇ ਆ। ਅੱਜ ਕੱਲ੍ਹ ਜਿਹੜਾ ਯੁੱਗ ਹੈਗਾ ਉਹ ਏ ਆਈ ਦਾ ਯੁੱਗ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਡਿਪਟੀ ਕਮਿਸ਼ਨਰ ਹੈ, ਸਾਰੇ ਐਮ ਐਲ ਏ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ patiala ਜਿਹੜਾ ਹੈਗਾ ਉਹ ਅੱਜ ਲੀਡ ਕਰ ਰਿਹਾ ਪੰਜਾਬ ਦੇ ਵਿੱਚ, ਉਹ ਇਸ ਕਰਕੇ ਲੀਡ ਕਰ ਰਿਹਾ ਕਿ ਸਾਡੇ ਐਮ ਐਲ ਏ ਜਿਹੜੇ ਅਸੀਂ ਸਾਥੀ, ਅਸੀਂ ਮਿਲ ਕੇ ਕੰਮ ਕਰਦੇ ਹਾਂ। ਸਾਡਾ ਐਮ ਐਲ ਏ ਯੂਨਿਟੀ ਗਰੁੱਪ ਹੈ, ਅਸੀਂ ਸਾਰੇ ਜਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੰਮ ਕਰਦੇ ਹਾਂ ਔਰ ਜਿਹੜੀਆਂ ਪ੍ਰੋਬਲਮ ਹੈ ਸਾਡੀਆਂ, ਅਸੀਂ ਆਪਣੇ ਲੈਵਲ ਦੇ ਉੱਤੇ ਉਹਨਾਂ ਨੂੰ ਸਾਰਿਆਂ ਨੂੰ ਬੈਠ ਕੇ ਡਿਸਕਸ ਕਰਕੇ ਕਰਦੇ ਹਾਂ। ਸੋ ਮੈਂ ਸਾਰੇ ਪੰਜਾਬ ਦੇ ਸਾਰੇ ਜਿੰਨੇ ਵੀ ਸਾਡੇ ਐਮ ਐਲ ਏ, ਮੰਤਰੀ ਔਰ ਹਲਕਾ ਇੰਚਾਰਜ ਔਰ ਜ਼ਿਲ੍ਹਾ ਪ੍ਰਸ਼ਾਸਨ ਹੈਗੇ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਇਸੇ ਤਰ੍ਹਾਂ ਸਾਰੇ ਮੀਟਿੰਗਾਂ ਕਰਕੇ, ਆਪਸ ਕੋਆਰਡੀਨੇਸ਼ਨ ਕਰਕੇ ਜਿਹੜੀ ਇਹ ਸਕੀਮ ਹੈ ਇਹਨੂੰ ਪੂਰੇ ਜ਼ੋਰ ਸ਼ੋਰ ਨਾਲ ਚਲਾਓ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰੰਗਲਾ ਪੰਜਾਬ ਬਣਾਉਣ ਦੇ ਮਿਸ਼ਨ ਦੇ ਵਿੱਚ ਆਪਣੇ ਉਹਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ।